ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਵਧੀਆ ਹੋਣਗੇ। ਤੇ ਦੋਸਤੋ, ਕਈ ਵਾਰੀ ਨਾ ਗੱਲਾਂ ਇਹੋ ਜਿਹੀਆਂ ਹੋ ਜਾਂਦੀਆਂ ਕਿ ਦੇਖ ਕੇ ਸੁਣ ਕੇ ਬੜੀਆਂ ਦਿਲ ਨੂੰ ਉਹ ਲੱਗਦਾ ਹਨਾ। ਤੇ ਮੈਂ ਕੱਲ੍ਹ ਇੱਕ ਵੀਡੀਓ ਦੇਖ ਰਿਹਾ ਸੀਗਾ ਸੋਸ਼ਲ ਮੀਡੀਆ ਦੇ ਉੱਪਰ। ਕਈ ਵੀਡੀਓ ਚੰਗੀਆਂ ਵੀ ਆਉਂਦੀਆਂ, ਪਰ ਕਈ ਵੀਡੀਓ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਬਹੁਤ ਜ਼ਿਆਦਾ ਦੁੱਖ ਹੁੰਦਾ ਸੁਣ ਕੇ। ਵੀਡੀਓ ਮੈਂ ਦੇਖ ਰਿਹਾ ਸੀਗਾ ਦੋਸਤੋ, ਵੀਡੀਓ ਐ ਸੀ ਵੀ ਇੱਕ ਨਾ ਕੋਈ ਲੜਕੀ ਜਿਹੜੀ ਕਨੇਡਾ ਦੇ ਵਿੱਚ ਗਈ ਸੀਗੀ ਪੜ੍ਹਨ ਵਾਸਤੇ, ਸਟੱਡੀ ਕਰਨ ਵਾਸਤੇ, ਤੇ ਉਹ ਪੰਜ ਚਾਰ ਪੰਜ ਕੁੜੀਆਂ ਯਾਨੀ ਕਿ ਜਿਹੜੀਆਂ ਉਹ ਇੱਕੋ ਰੂਮ ਦੇ ਵਿੱਚ ਰਹਿੰਦੀਆਂ ਹੁੰਦੀਆਂ ਹਨਾ। ਤੇ ਹੁੰਦਾ ਕੀ ਆ, ਤੇ ਉਹਦੇ ਨਾਲ ਨਾ ਬਹੁਤ ਵੱਡੀ ਘਟਨਾ ਘਟਦੀ ਆ ਕਿ ਉਹ ਕੁੜੀ ਹਰਿਆਣੇ ਦੀ ਦੱਸਦੀ ਹੁੰਦੀ ਆ ਵੀ ਹਰਿਆਣੇ ਦੀ ਆ, ਜਿਹੜੀ ਉਹਦੀ ਨਾਲ ਦੀ ਕੁੜੀ ਨੇ ਵੀਡੀਓ ਪਾਈ ਸੀ, ਉਹਨੇ ਇਹੀ ਦੱਸਿਆ ਸੀ ਵੀ ਕੁੜੀ ਉਹ ਹਰਿਆਣੇ ਦੀ ਸੀ। ਤੇ ਕੁੜੀ ਦਾ ਨਾਂ ਉਹਨੂੰ ਛੁਟਕੀ ਛੁਟਕੀ ਆਂਹਦੇ ਸੀ ਵੀ ਛੋਟੀ ਸੀਗੀ, ਸਾਰਿਆਂ ਨੂੰ ਤਾਂ ਛੋਟੀ ਛੋਟੀ ਕਹਿ ਦਿੰਦੇ ਸੀ, ਜਿਹੜੀਆਂ ਉਹਦੀਆਂ ਨਾਲ ਦੀਆਂ ਕੁੜੀਆਂ ਸੀ। ਗੱਲ ਕੀ ਹੋਈ ਦੋਸਤੋ ਕਿ ਉਹ ਆਪਦਾ ਕੰਮ ਤੇ ਗਈ ਹੋਈ ਸੀਗੀ ਤੇ ਪਿੱਛੋਂ ਉਹਦਾ ਫੋਨ ਆਇਆ ਘਰਦਿਆਂ ਦਾ ਕਿ ਉਹਦੇ ਭਰਾ ਦੀ ਅਚਾਨਚੱਕ ਹੀ ਯਾਨੀ ਕਿ ਡੈਥ ਹੋ ਗਈ। ਤੇ ਕੁੜੀ ਕੰਮ ਤੇ ਗਈ ਹੋਈ ਸੀਗੀ। ਜਦੋਂ ਉਹ ਕੰਮ ਤੋਂ ਆਈ ਤੇ ਜਿਹੜੀਆਂ ਚਾਰ ਪੰਜ ਨਾਲ ਕੁੜੀਆਂ ਭੈਣਾਂ ਰਹਿੰਦੀਆਂ ਸੀਗੀਆਂ ਹਨਾ, ਤੇ ਉਹ ਹੁਣ ਦੱਸਣ ਦਾ ਦੱਸਣ ਕਿਵੇਂ, ਵੀ ਉਹਨਾਂ ਨੂੰ ਐਂ ਹੋ ਗਿਆ ਵੀ ਇਹਨੂੰ ਦੱਸੀਏ ਕਿਵੇਂ, ਵੀ ਵੀ ਐ ਦੁੱਖ ਕਿਵੇਂ ਸਹਾਰੂਗੀ, ਵੀ ਇਹਨੂੰ ਕਿਵੇਂ ਦੱਸੀਏ ਜਾਂ ਇਹਦੇ ਨਾਲ ਕੋਈ ਗੱਲਬਾਤ ਕਰੀਏ ਜਾਂ ਇਹਨੂੰ ਆਪਾਂ ਵਾਪਸ ਭੇਜ ਦਈਏ ਹਨਾ। ਵੀ ਇਕੱਲਾ ਇਕੱਲਾ ਭਰਾ ਸੀ ਹਨਾ, ਤੇ ਕਹਿੰਦੇ ਭਰਾ ਦਾ ਮੂੰਹ ਵੀ ਬਹੁਤ ਟਾਈਮ ਬਾਅਦ ਦੇਖਿਆ ਸੀ ਕਹਿੰਦੇ ਉਹਨੇ ਵੀ ਭਰਾ ਵੀ। ਤੇ ਆਖਰ ਨੂੰ ਜੀ ਉਹਨਾਂ ਨੂੰ ਰਾਤ ਨੂੰ ਫਿਰ ਉਹਨੂੰ ਕੋਲੇ ਬਿਠਾ ਕੇ ਕਿਸੇ ਤਰੀਕੇ ਦੇ ਨਾਲ ਦੱਸਿਆ ਗਿਆ ਕਿ ਐਂ ਕਰਕੇ ਤੇਰੇ ਭਰਾ ਦੀ ਆ ਜਿਹੜੀ ਉਹ ਡੈਥ ਹੋ ਗਈ। ਤੇ ਉਹ ਪਰਿਵਾਰ ਸੀ ਜਿਹੜਾ ਉਹ ਹਰਿਆਣੇ ਦਾ ਸੀਗਾ। ਪਹਿਲਾਂ ਤਾਂ ਉਹ ਕੁੜੀ ਨੇ ਬੜਾ ਦੁੱਖ ਮਨਾਇਆ, ਤੇ ਕਿਉਂਕਿ ਭਰਾ ਦਾ ਦੁੱਖ ਬਹੁਤ ਹੁੰਦਾ ਬਾਈ ਹਨਾ, ਭਰਾ ਭਰਾ ਹੀ ਹੁੰਦੇ ਆ ਹਨਾ। ਤੇ ਜਦੋਂ ਉਹਨੇ ਭੈਣ ਨੂੰ ਇੱਕੋ ਹੀ ਆਸਰਾ ਹੁੰਦਾ ਭਰਾ ਦਾ ਹਨਾ, ਤੇ ਜਦੋਂ ਉਹਨੇ ਦੇਖਿਆ ਵੀ ਉਹਨੇ ਜਿਹੜਾ ਫੈਸਲਾ ਲਿਆ ਨਾ ਫਿਰ ਸਵੇਰੇ ਉੱਠਣ ਦੇ ਸਾਰ, ਉਹ ਹੈਰਾਨ ਹੈਰਾਨ ਕਰਨ ਵਾਲਾ ਸੀਗਾ। ਜਦੋਂ ਉਹਨੇ ਫੈਸਲਾ ਲਿਆ, ਜਦੋਂ ਉਹਨੇ ਗੱਲ ਉਹ ਕਹੀ, ਤੇ ਮੇਰਾ ਨਾ ਸਹੀ ਗੱਲ ਦੱਸਾਂ ਤੁਹਾਨੂੰ ਦਿਮਾਗ ਜਿਹੜਾ ਖਰਾਬ ਹੋ ਗਿਆ ਹਨਾ। ਉਹ ਕੁੜੀ ਰਾਤ ਨੂੰ ਰੋਈ ਬਹੁਤ ਹਨਾ, ਬਹੁਤ ਉਹਨੇ ਜਾਣੀ ਕਿ ਵੀ ਦੁੱਖ ਲੱਗਿਆ ਉਹਨੂੰ, ਇੰਨਾ ਦੁੱਖ ਲੱਗਿਆ, ਸਾਰੀ ਰਾਤ ਸੌਈ ਨਹੀਂ, ਉਹ ਸੁੱਤੀ ਨਹੀਂ ਕੁੜੀ ਹਨਾ, ਰੋਂਦੀ ਰਹੀ ਸਾਰੀ ਰਾਤ। ਪਰ ਉਹਨੇ ਕੀ ਕੀਤਾ, ਤੜਕੇ ਉੱਠ ਕੇ ਹਨਾ ਆਪਦਾ ਜਿਹੜਾ ਮਹਾਰਾਜ ਦਾ ਨਾਂ ਲਿਆ ਹਨਾ, ਨਾਂ ਲੈ ਕੇ ਤੇ ਉਹਨੇ ਸਵੇਰੇ ਉਹ ਸਮਾਂ ਸੋਚਦੇ ਸੀਗੇ ਵੀ ਯਾਰ ਆਪਾਂ ਜਿਹੜੀਆਂ ਨਾਲ ਦੀਆਂ ਭੈਣਾਂ ਉਹਦੇ ਕੁੜੀਆਂ ਰਹਿੰਦੀਆਂ ਸੀ, ਵੀ ਆਪਾਂ ਇਹਨੂੰ ਐਂ ਕਰਦੇ ਹਾਂ ਵੀ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਵੀ ਇਹਦਾ ਕਰਕੇ ਇਹਨੂੰ ਆਪਾਂ ਵਾਪਸ ਭੇਜ ਦਿੰਦੇ ਹਾਂ ਪਰਿਵਾਰ 'ਚ ਹਨਾ, ਵੀ ਆਪਦੇ ਜਾ ਵੜੂਗੀ ਇਹ। ਪਰ ਉਹ ਜਦੋਂ ਹਜੇ ਉਹ ਉਹਨਾਂ ਨੇ ਹਜੇ ਕਰਨਾ ਹੀ ਸੀ ਇਹ ਗੱਲ ਉਹਦੇ ਨਾਲ ਕਰਨੀ ਸੀ ਵੀ ਤੈਨੂੰ ਵਾਪਸ ਭੇਜ ਦਿੰਦੇ ਹਾਂ, ਪਰ ਉਹ ਕੁੜੀ ਨੇ ਸਵੇਰੇ ਉੱਠ ਉੱਠੀ, ਉੱਠ ਕੇ ਆਪਦਾ ਨਾ ਆਪਦਾ ਜਾਣੀ ਕਿ ਵੀ ਤਿਆਰ ਤੂਰ ਹੋਈ, ਫਰੈਸ਼ ਹੋਈ, ਨਹਾ ਧੋ ਕੇ ਤਿਆਰ ਹੋ ਕੇ ਉਹਨੇ ਆਪਦੀ ਰੋਟੀ ਖਾਧੀ। ਸਵੇਰੇ ਉੱਠ ਕੇ ਖਾਣਾ ਜਿਹੜਾ ਖਾਂਦੇ ਆ, ਖਾ ਕੇ ਉਹਨੇ ਆਪਦਾ ਬੈਗ ਚੱਕਿਆ, ਬਾਂਹ 'ਚ ਪਾਇਆ ਤੇ ਉਹ ਆਪਦਾ ਕੰਮ ਤੇ ਚਲੀ ਗਈ।
ਕਿਉਂਕਿ ਉਹ ਸਮਝ ਚੁੱਕੀ ਸੀ ਕਿ ਜੇ ਮੈਂ ਵਾਪਸ ਗਈ ਹੋ ਸਕ ਉਹ ਕਿਉਂ ਸਮਝ ਚੁੱਕੀ ਸੀ ਕਿ ਉਹ ਕੁੜੀ ਇੰਨੀ ਸਿਆਣੀ ਸੀਗੀ ਹਨਾ, ਤੇ ਉਹਨੂੰ ਲੱਗਿਆ ਕਿ ਜੇ ਮੈਂ ਵਾਪਸ ਜਾਊਂਗੀ ਤੇ ਕੀ ਪਤਾ ਕਿਹੜੇ ਹਿਸਾਬ ਦੇ ਨਾਲ ਉਹਦੇ ਮਾਂ ਪਿਓ ਨੇ ਉਹਨੂੰ ਉੱਥੇ ਪਹੁੰਚਾਇਆ ਹੋਊ, ਕੀ ਪਤਾ ਜ਼ਮੀਨ ਵੇਚੀ ਹੋਊ, ਕਰਜ਼ਾ ਲਿਆ ਹੋਊ, ਕਿਸੇ ਤੋਂ ਵਿਆਜ ਤੇ ਪੈਸੇ ਫੜੇ ਹੋਣਗੇ ਹਨਾ। ਉਹਨੇ ਸਾਰੀ ਰਾਤ ਦੇ ਵਿੱਚ ਕੀ ਸੋਚਿਆ, ਇਹੋ ਜਿਹੀ ਗੱਲ ਉਹਨੇ ਕਿਹੜੀ ਸੋਚੀ ਕਿ ਉਹਨੇ ਸਿਰਫ ਉਹਨੇ ਕਿਹਾ ਵੀ ਜੇ ਮੈਂ ਅੱਜ ਜ਼ਿੰਦਗੀ ਤੋਂ ਇੱਥੋਂ ਸਿਰੇ ਤੋਂ ਜਾ ਕੇ ਵਾਪਸ ਮੁੜਦੀ ਹਾਂ ਤੇ ਹੋ ਸਕਦਾ ਮੈਂ ਸਾਰੀ ਜ਼ਿੰਦਗੀ ਵਾਸਤੇ ਹਨਾ ਵੀ ਸਾਰਾ ਕੁਝ ਹੀ ਖੋ ਲਿਆ। ਉਹਨੇ ਜਾਣੀ ਕਿ ਆ ਕੁੜੀ ਨੇ ਇੱਕ ਜਿਹੜਾ ਪੱਥਰ ਰੱਖ ਕੇ, ਦਿਲ ਤੇ ਪੱਥਰ ਰੱਖ ਕੇ ਕੁੜੀ ਨੇ, ਉਹ ਭੈਣ ਨੇ ਹਨਾ, ਤੇ ਆਪਦਾ ਉਹ ਕੰਮ ਤੇ ਚਲੀ ਗਈ ਹਨਾ। ਤੁਸੀਂ ਇਹ ਦੇਖੋ ਯਾਰ, ਕਿਹੋ ਜਿਹੇ ਜਜ਼ਬਾਤ ਹੋ ਗਏ, ਕਿਹੋ ਜਿਹਾ ਪੈਸਾ ਹੋ ਗਿਆ ਹਨਾ, ਪੈਸੇ ਦੇ ਨਾਲ ਸਾਰੀ ਖੇਡ ਹੋ ਗਈ ਹਨਾ। ਪੈਸੇ ਨੇ ਲੋਕਾਂ ਨੂੰ ਕਿੱਥੋਂ ਕਿੱਥੋਂ ਤੱਕ ਪਹੁੰਚਾਤਾ, ਭਰਾਵਾਂ ਤੋਂ ਭੈਣਾਂ ਨੂੰ ਵਿਛੋੜਤਾ, ਮਾਂ ਪਿਓ ਤੋਂ ਬੱਚਿਆਂ ਨੂੰ ਵਿਛੋੜਤਾ ਹਨਾ। ਪੈਸਾ ਕਿੱਥੋਂ ਤੋਂ ਕਿੱਥੋਂ ਲੈ ਗਿਆ, ਕਿੱਥੇ ਬੈਠੇ ਆ ਬੱਚੇ ਹਨਾ, ਹਜ਼ਾਰਾਂ ਕਿਲੋਮੀਟਰ, ਲੱਖਾਂ ਕਿਲੋਮੀਟਰ ਦੂਰ ਬੈਠੇ ਆ ਹਨਾ। ਤੇ ਕਿਹੋ ਜਿਹੀਆਂ ਵਿਚਾਰੀ ਦਾ ਭਰਾ ਜਦੋਂ ਚਲਿਆ ਗਿਆ, ਉਹਦੀ ਦਿਲ ਤੇ ਕੀ ਬੀਤੀ ਹੋਊਗੀ ਯਾਰ। ਵੀਡੀਓ ਦੇਖੀ ਧਰਮ ਨਾਲ, ਵੀਡੀਓ ਸੁਣ ਕੇ ਨਾ ਆਪ ਨੂੰ ਰੋਣਾ ਆ ਗਿਆ ਵੀ ਯਾਰ ਕੁੜੀ ਦੀ ਉਮਰ ਹੀ ਕੁਛ ਨਹੀਂ ਤੇ ਉਹਨੇ ਐਡਾ ਵੱਡਾ ਫੇਰ ਵੀ ਫੈਸਲਾ ਲਿਆ। ਤੇ ਉਹਨੂੰ ਇਹ ਸੀਗਾ ਵੀ ਜੇ ਕਿਤੇ ਮੈਂ ਇੱਥੋਂ ਅੱਜ ਵਾਪਸ ਆ ਵੀ ਜਾਂਦੀ ਉਹ ਵਾਪਸ, ਤੇ ਹੋ ਸਕਦਾ ਉਹਨੂੰ ਉਹ ਦੁਬਾਰਾ ਮੌਕਾ ਉੱਥੇ ਨਾ ਮਿਲਦਾ ਹਨਾ, ਨਾ ਜਾਇਆ ਜਾਂਦਾ, ਉਹਦਾ ਕੈਰੀਅਰ ਹੀ ਸਾਰਾ ਖਰਾਬ ਹੋ ਜਾਂਦਾ ਹਨਾ। ਚਲੋ ਉਹਨੇ ਰੱਬ ਦੇ ਭਾਣੇ ਨੂੰ ਇੱਕ ਮੰਨਿਆ ਹਨਾ, ਵੀ ਉਹ ਰੱਬ ਦੇ ਭਾਣੇ ਨੂੰ ਮੰਨ ਕੇ ਤੇ ਉਹਨੇ ਆਪਦਾ ਉੱਥੇ ਹੀ ਜ਼ਿੰਦਗੀ ਦੀ ਜਿਹੜੀ ਨਵੀਂ ਸ਼ੁਰੂਆਤ ਕਰਤੀ। ਪਰ ਯਾਰ ਧੰਨ ਆ ਉਹ ਜਿਗਰਾ ਕੁੜੀ ਦਾ, ਮੈਂ ਨਾ ਵੀ ਬੰਦਾ ਭਾਵਾਂ ਦੀ ਹਜ਼ਾਰ ਕਿਲੋਮੀਟਰ ਕਿਉਂ ਨਾ ਬੈਠਾ ਹੋਵੇ, ਆਪਦੇ ਭੈਣ ਭਰਾ ਨਾਲ ਗੱਲ ਹੋ ਜੇ ਤੇ ਬੰਦਾ ਨੇੜੇ ਹੁੰਦਾ ਤੇ ਭੱਜਿਆ ਆਉਂਦਾ। ਪਰ ਉਹ ਉਹ ਦੂਜੀ ਦੁਨੀਆ 'ਚ ਬੈਠੀ ਸੀ। ਦੂਜੀ ਦੁਨੀਆ ਦਾ ਮਤਲਬ ਇਹ ਨਹੀਂ ਹੈਗਾ ਵੀ ਦੂਰ ਉਹ ਆ ਨਹੀਂ ਸਕਦੀ ਸੀ, ਪਰ ਆ ਸਕਦੀ ਸੀ, ਉਹਦੇ ਨਾਲ ਦੇ ਭੇਜਣ ਲੱਗੇ ਸੀ ਉਹਨੂੰ। ਪਰ ਉਹਨੇ ਆਪਦੀ ਜ਼ਿੰਦਗੀ ਦਾ ਅਗਲਾ ਸਫ਼ਰ ਦੇਖ ਕੇ ਤੇ ਉਹਨੇ ਦੇਖਿਆ ਵੀ ਜੇ ਮੈਂ ਅੱਜ ਇੱਥੋਂ ਡੋਲ ਗਈ ਤੇ ਮੇਰਾ ਬਹੁਤ ਵੱਡਾ ਨੁਕਸਾਨ ਹੋਊਗਾ। ਧਰਮ ਨਾਲ ਮੈਂ ਸੋਸ਼ਲ ਮੀਡੀਆ ਤੇ ਇਹੋ ਜਿਹੀ ਵੀਡੀਓ ਪਹਿਲੀ ਵਾਰੀ ਸੁਣੀ ਆ। ਰੋਜ਼ ਸੁਣਦੇ ਆ, ਕੋਈ ਬਾਬਿਆਂ ਦੀਆਂ ਸੁਣਦੇ ਆ, ਕੋਈ ਚੋਰਾਂ ਦੀਆਂ, ਕੋਈ ਠੱਗਾਂ ਦੀਆਂ, ਕੋਈ ਕਿਹੋ ਜਿਹੀਆਂ ਵੀਡੀਓ ਆਉਂਦੀਆਂ, ਕੋਈ ਹਾਸਿਆਂ ਵਾਲੀਆਂ, ਕੋਈ ਗਾਣਿਆਂ ਵਾਲੀਆਂ ਹਨਾ। ਪਰ ਆਹ ਵੀਡੀਓ ਮੈਨੂੰ ਕੱਲ੍ਹ ਜਿਹੜੀ ਮੈਂ ਦੇਖੀ ਆ, ਬਹੁਤ ਹੀ ਸੋਹਣੀ ਲੱਗੀ। ਇਹਦਾ ਮੈਂ ਨਾ ਨਹੀਂ, ਇਹੋ ਜਿਹੀ ਵੀਡੀਓ ਨਾ ਬੰਦੇ ਦਾ ਸੀਨਾ ਪਾੜ ਕੇ ਰੱਖ ਦਿੰਦੀ ਆ। ਬਾਕੀ ਦੋਸਤੋ, ਧੰਨ ਆ ਉਹ ਜਿਗਰਾ ਕੁੜੀ ਦਾ ਤੇ ਮਹਾਰਾਜ ਜੋ ਕਰਦਾ ਹਨਾ, ਉਹ ਵਿਚਾਰੇ ਨਾਲ ਕੀ ਪਤਾ ਕੀ ਘਟਨਾ ਬਣੀ ਤੇ ਉਹ ਮਹਾਰਾਜ ਨੇ ਦੋਨਾਂ ਤੋਂ ਪ੍ਰੀਖਿਆ ਲਈ। ਇੱਕ ਪਾਸੇ ਉਹਦਾ ਭਰਾ ਦੀ ਡੈਥ ਹੋਈ, ਦੂਜੇ ਪਾਸੋਂ ਉਹ ਕੁੜੀ ਦਾ ਦਿਲ ਮਹਾਰਾਜ ਨੇ ਹੀ ਵਧਾਇਆ ਕਿ ਉਹਦੇ ਸਿਰ ਤੇ ਹੱਥ ਰੱਖਿਆ ਕਿ ਜਿਹੜਾ ਉਹ ਕੁੜੀ ਡੋਲੀ ਨਹੀਂ ਤੇ ਉਹ ਉਹ ਹਜੇ ਘਰੇ ਹੀ ਬੈਠੇ ਸੀ ਨਾਲ ਦੇ ਬੱਚੇ ਤੇ ਉਹ ਆਪਦਾ ਕੰਮ ਤੇ ਚਲੀ ਗਈ। ਬਾਕੀ ਦੋਸਤੋ, ਵੀਡੀਓ ਚੰਗੀ ਲੱਗੀ, ਮੈਨੂੰ ਦਰਦ ਹੋਇਆ ਤੇ ਮੈਂ ਤੁਹਾਡੇ ਨਾਲ ਇਹ ਚਾਰ ਅੱਖਰ ਸਾਂਝੇ ਕੀਤੇ, ਗੱਲਾਂ ਸਾਂਝੀਆਂ ਕੀਤੀਆਂ। ਜੇ ਤੁਹਾਨੂੰ ਚੰਗੀਆਂ ਲੱਗੀਆਂ ਤੇ ਸ਼ੇਅਰ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ, ਫੋਲੋ ਜ਼ਰੂਰ ਕਰੋ। ਧੰਨਵਾਦ, ਮਿਲਦੇ ਹਾਂ ਅਗਲੇ ਵੀਡੀਓ ਦੇ ਵਿੱਚ।